ਇਸ ਵਕਤ ਅਸੀਂ ਜਿਹੜਾ ਹੈਗਾ ਚੋਰਾ ਸਨੌਰ ਰੋਡ ਤੇ ਖੜੇ ਹਾਂ, ਜਿੱਥੇ ਇੱਕ ਪੰਜਾਬ ਪੁਲਿਸ ਦੇ ਨਾਲ ਪਟਿਆਲਾ ਪੁਲਿਸ ਔਰ ਸੀਆਈਏ ਸਟਾਫ ਦੇ ਨਾਲ ਜਿਹੜਾ ਹੈਗਾ ਇੱਕ ਗੈਂਗਸਟਰ ਵੱਲੋਂ ਜਿਹੜਾ ਹੈਗਾ ਫਾਇਰਿੰਗ ਕੀਤੀ ਜਾਂਦੀ ਹੈ ਔਰ ਉਹ ਮੌਕੇ ਤੇ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਪਟਿਆਲਾ ਪੁਲਿਸ ਇਸ ਆਪਰੇਸ਼ਨ ਨੂੰ ਲੱਗਦੀ ਹੈ।
ਪੂਰੀ ਹਰ ਇੱਕ ਚੀਜ਼ ਮੌਕਾ ਜਿਹੜਾ ਉਹ ਸਾਰਾ ਜਾਇਜ਼ਾ ਜਾ ਰਿਹਾ।
ਲਗਾਤਾਰ ਜਿਹੜਾ ਗੈਂਗਸਟਰ ਜਿਹੜਾ ਉਹਦੇ ਨਾਲ ਮੁਕਾਬਲਾ ਜਿਹੜਾ ਹੈਗਾ ਉਹ ਹੋਇਆ ਹੈਗਾ ਔਰ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈ ਪੰਜਾਬ ਪੁਲਿਸ
ਪੁਲਿਸ ਭੋਲਾ ਜਿਹੜਾ ਉਹ ਸਵਾਰ ਸੀਗਾ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਜਾਬ ਪੁਲਿਸ ਜਿਹੜੀ ਹੈ ਮੌਕੇ ਤੇ ਇੱਥੇ ਖੜੀ ਔਰ ਜਿਹੜਾ ਹੈਗਾ ਰਿਵਾਲਵਰ ਜਿਹੜਾ ਹੈ ਤੁਸੀਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਰਿਵਾਲਵਰ ਪੜਾ ਹੈ, ਖੂਨ ਦੇ ਜਿਹੜੇ ਹੈਗੇ ਹੈ ਨਿਸ਼ਾਨ ਜਿਹੜੇ ਹੈਗੇ ਨੇ ਉਹ ਕਹਿੰਦੇ
ਰਾਜਾ ਦੇ ਨਾਲ ਸੰਬੰਧ ਰੱਖਦਾ ਸੀ ਤੇ ਪਟਿਆਲਾ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਔਰ ਪੁਲਿਸ ਦੀ ਮੁਸਤੈਦੀ ਨੇ ਇਸ ਨੂੰ ਜਦੋਂ ਸੀਆਈਏ ਸਟਾਫ ਦੀ ਪੁਲਿਸ ਅਤੇ ਦੂਜੀਆਂ ਪੁਲਿਸ ਪਾਰਟੀਆਂ ਇਸ ਨੂੰ ਜਾਂਚ ਦੇ
ਔਰ ਤਸਵੀਰਾਂ ਦੇ ਵਿੱਚ ਤੁਸੀਂ ਬੁਲਟ ਵੀ ਦੇਖ ਸਕਦੇ ਹੈਗੇ ਹੋ ਔਰ ਜਿਹੜਾ ਰਿਵਾਲਵਰ ਹੈਗਾ, ਪਿਸਟਲ ਹੈਗਾ, ਉਹ ਵੀ ਜਿਹੜਾ ਹੈਗਾ ਉਰੇ ਗਿਰਿਆ ਹੋਇਆ ਔਰ ਕਿਸ ਤਰ੍ਹਾਂ
ਸਨੌਰ ਦੇ ਇਲਾਕੇ ਦੇ ਵਿੱਚ ਪਾਇਆ ਗਿਆ ਕਿ ਸਨੌਰ ਦੇ ਨੇੜੇ ਇਸ ਦੀ ਜਿਹੜੀ ਲੋਕੇਸ਼ਨ ਹੈ ਉਹ ਟਰੇਸ ਕੀਤੀ ਗਈ ਤੇ ਉਸ ਤੋਂ ਬਾਅਦ ਇਸ ਵਿਅਕਤੀ ਦੇ ਨੂੰ ਰਾਉਂਡ ਅਪ ਕਰਨ ਤੋਂ ਬਾਅਦ ਅੱਜ ਇਸ ਨੂੰ ਪੁਲਿਸ ਵੱਲੋਂ
ਪਟਿਆਲਾ ਪੁਲਿਸ ਨੂੰ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਜਿਹੜਾ ਗੈਂਗਸਟਰ ਹੈ, ਉਹਦਾ ਐਨਕਾਊਂਟਰ ਹੋਇਆ ਹੈ, ਗੰਭੀਰ ਹਾਲਤ 'ਚ ਜ਼ਖਮੀ ਹੈ।
ਇੱਕ ਚੌਰਾ ਜੰਮ ਸਕੂਲ, ਉੱਥੇ ਫੋਰੈਂਸਿਕ ਟੀਮ ਭੇਜੋ।
ਜਿੱਥੇ ਪਟਿਆਲਾ ਸੀਆਈਏ ਸਟਾਫ ਅਤੇ ਕੋਤਵਾਲੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਮੌਕੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖੋ ਕਿ ਜਿਹੜਾ ਉਹਦਾ ਪਿਸਟਲ ਹੈ ਉਹ ਵੀ ਘਟਨਾ ਸਥਾਨ ਦੇ ਉੱਤੇ ਮੌਜੂਦ ਹੈ।
ਇੱਕ ਮਿੰਟ,
ਉਸੇ ਤੇ ਜਿਹੜੀ ਪੁਲਿਸ ਪਾਰਟੀ ਹੈ, ਪੂਰੀ ਟੀਮ ਇੱਥੇ ਮੌਜੂਦ ਹੈ ਖੁਦ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਹੈਗੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਜਿਹੜਾ ਹੈਗਾ ਮੁਕਾਬਲਾ ਹੁੰਦਾ ਜਿਹੜਾ ਹੈਗਾ ਪੰਜਾਬ ਪੁਲਿਸ ਦਾ। ਔਰ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈ ਤੁਸੀਂ ਦੇਖ ਸਕਦੇ ਹੈਗੇ ਹੋ ਕਿਸ ਤਰ੍ਹਾਂ ਪੰਜਾਬ ਪੁਲਿਸ। ਸੋ ਤਸਵੀਰਾਂ ਬਾਰ-ਬਾਰ ਜਿਹੜੀਆਂ ਹੈ ਅਸੀਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇਖੋ ਬੁਲੇਟ ਜਿਹੜਾ ਹੈਗਾ ਔਰ ਰਿਵਾਲਵਰ ਜਿਹੜਾ ਹੈਗਾ ਉਹ ਵੀ, ਪਿਸਟਲ ਜਿਹੜਾ ਹੈਗਾ ਉਹ ਵੀ ਇੱਥੇ ਗਿਰਿਆ ਹੋਇਆ। ਹੁਣ ਤਾਜ਼ਾ ਤਸਵੀਰਾਂ ਲਗਾਤਾਰ ਜਿਹੜਾ ਹੈਗਾ ਇੰਡੀਆ ਨਿਊਜ਼ ਦਰਸ਼ਕਾਂ ਨੂੰ ਆਪਣੇ ਨੂੰ ਦਿਖਾ ਰਿਹਾ ਹੈਗਾ ਕਿਸ ਤਰ੍ਹਾਂ ਪਟਿਆਲਾ ਪੁਲਿਸ ਨੇ ਗੈਂਗਸਟਰ ਤੇ। ਸੋ ਇਹ ਉਹ ਮੋਟਰਸਾਈਕਲ ਹੈ ਜਿੱਥੇ ਗੈਂਗਸਟਰ ਜਿਹੜਾ ਸੀਗਾ ਜਿਸ ਤੇ ਭੱਜ ਰਿਹਾ ਸੀਗਾ।
ਸੋ ਤਸਵੀਰਾਂ
ਪੁਲਿਸ ਅਧਿਕਾਰੀਆਂ ਤੋਂ ਲਵਾਂਗੇ, ਕਿਉਂਕਿ ਕੀ ਵਜ੍ਹਾ ਸੀ ਜਿਹੜਾ ਇਸ ਏਰੀਆ ਦੇ ਵਿੱਚ ਜਾ ਰਹੇ ਸੀ, ਅੱਗੇ ਜਿਹੜੇ ਕਿੰਨੇ ਕੇਸ ਦੇ ਉੱਪਰ ਦਰਜ ਨੇ, ਦੀ ਪੁਲਿਸ ਪ੍ਰਸ਼ਾਸਨ ਦੀ ਟੀਮ ਹੈ ਉਹ ਲਗਾਤਾਰ ਇੱਥੇ ਜੁਟੀ ਹੋਈ ਹੈ।
ਸੋ ਤਸਵੀਰਾਂ, ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੌਕੇ ਦੀਆਂ ਇਹ ਪੂਰੀਆਂ ਤਸਵੀਰਾਂ ਨੇ।
ਉਹ ਲਗਾਤਾਰ
ਲਗਾਤਾਰ ਜਿਹੜਾ ਹੈਗਾ ਆਹ ਰੱਖੋ ਜੀ। ਤੋ ਇਹ ਮੋਟਰਸਾਈਕਲ ਸੀਗਾ ਜਿਸ ਤੇ ਜਿਹੜਾ ਗੈਂਗਸਟਰ ਜਿਹੜਾ ਸੀਗਾ ਉਹ ਭੱਜਣ ਦੀ ਜਿਹੜਾ ਕੋਸ਼ਿਸ਼ ਕਰ ਰਿਹਾ ਸੀਗਾ। ਥੋੜੀ ਦੇਰ ਤੱਕ ਅਸੀਂ ਪਟਿਆਲਾ ਪੁਲਿਸ ਦੇ ਅਫਸਰਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਪੂਰਾ ਇਹ ਮਾਮਲਾ ਸੀਗਾ। ਔਰ
ਜਿੱਥੇ ਕਿ ਉਹ ਇਸ ਮੋਟਰਸਾਈਕਲ ਦੇ ਉੱਪਰ ਜਿਹੜਾ ਉਹ ਜਾ ਰਿਹਾ ਸੀ, ਯਾਨੀ ਕਿ ਅੱਗੇ ਜਾ ਕੇ ਜਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹ ਵੀ ਅਸੀਂ ਜਿਹੜਾ ਸਾਰੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਪ੍ਰਸ਼ਾਸਨ ਤੋਂ ਲਵਾਂਗੇ। ਇਹ ਰੋਡ ਦੇ ਉੱਪਰ ਕਿਸ ਸਮੇਂ ਦੀ ਵਾਰਦਾਤ ਹੋਈ ਹੈ, ਉਹ ਵੀ ਤੁਹਾਨੂੰ ਤਸਵੀਰਾਂ ਅਸੀਂ ਤੁਹਾਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਤੋਂ ਦਿਖਾ ਰਹੇ। ਸੋ ਅਸੀਂ ਪੁਲਿਸ ਅਧਿਕਾਰੀ ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇੱਥੇ ਪੁਲਿਸ ਅਧਿਕਾਰੀ ਸਾਹਿਬਾਨ ਪਹੁੰਚੇ ਨੇ, ਇਹ ਕਿਹੜੀ ਜਗ੍ਹਾ ਤੋਂ ਜਾ ਰਹੇ ਸਨ।
ਸੋ ਤਸਵੀਰਾਂ ਜਿਹੜੀਆਂ ਹੈਗੀਆਂ ਬਾਰ-ਬਾਰ ਅਸੀਂ ਟੀਵੀ ਸਕਰੀਨ ਤੇ ਜਿਹੜੀਆਂ ਦਿਖਾ ਰਹੇ ਨੇ, ਗੈਂਗਸਟਰ ਦੇ ਨਾਲ ਜਿਹੜਾ ਹੈਗਾ ਪਟਿਆਲਾ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਮੌਕੇ ਦੀਆਂ ਤਸਵੀਰਾਂ ਨੇ।
ਹਸਪੀਟਲ ਮੱਥਾ ਕਲੋਨੀ
ਕੀ ਨਾਂ ਸੀ ਉਹਦਾ?
ਬੋਲਾ ਬੋਲੇ ਨਾਮ ਸੀ।
ਗੋਲਾ।
ਕੀ ਨਾਮ ਹੈ? ਪਨੀਤ ਸਿੰਘ। ਪਨੀਤ ਸਿੰਘ
ਪਨੀਤ ਸਿੰਘ ਗੋਲਾ, ਮੱਥਰਾ, ਪਟਿਆਲਾ ਦੇ ਮੱਥਰਾ ਕਲੋਨੀ ਕੋਈ ਮਰਡਰ ਕੇਸ ਸੀ ਕਿਤੇ?
ਮੱਥਾ ਕਲੋਨੀ। ਕੱਲ ਮਰਡਰ ਕੇਸ ਦੋ ਤਿੰਨ ਕੇਸ ਹੈ।
ਸੋ ਇੱਕ ਨਾਮੀ ਜਿਹੜਾ ਗੈਂਗਸਟਰ ਪੁਨੀਤ ਨਾਂ ਦਾ ਜਿਹੜਾ ਵਿਅਕਤੀ ਸੀ, ਜਿਹੜਾ ਗੈਂਗਸਟਰ ਸੀਗਾ, ਪਟਿਆਲਾ ਦੇ ਮਥੁਰਾ ਕਲੋਨੀ ਦਾ ਰਹਿਣ ਵਾਲਾ ਸੀਗਾ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ ਇਹ ਵੀ ਮੌਕੇ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਔਰ
ਇਸ ਘਟਨਾ ਨੂੰ ਪੂਰਾ ਕੀਤਾ ਗਿਆ।
ਐਸਪੀਡੀ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਵੀ ਕਿਸ ਤਰ੍ਹਾਂ
ਇਹ ਸੁਨਸਾਨ ਬੇਸਿਕਲੀ ਜ਼ਿਆਦਾ ਯੂਜ਼ ਹੋਣ ਵਾਲਾ ਏਰੀਆ ਨਹੀਂ ਹੈਗਾ।
ਤੁਸੀਂ ਤਸਵੀਰਾਂ ਬਾਹਰ ਅਸੀਂ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਹੈਗਾ ਮੋਟਰਸਾਈਕਲ ਤੇ ਜਿਹੜਾ ਹੈ ਫਰਾਰ ਹੋ ਕੇ ਜਾ ਰਿਹਾ ਸੀਗਾ। ਔਰ ਪਟਿਆਲਾ ਪੁਲਿਸ ਔਰ ਪਟਿਆਲਾ ਸੀਆਈਏ ਸਟਾਫ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਰੋਕਣ ਦੀ ਇਹਨੂੰ ਜਿਹੜੀ ਹੈ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਉਸ ਤੋਂ ਬਾਅਦ ਇਹਨੇ ਜਿਹੜਾ ਹੈ ਪਟਿਆਲਾ ਪੁਲਿਸ ਤੇ ਜਿਹੜਾ ਫਾਇਰਿੰਗ ਕੀਤੀ, ਜਿਹਦੀ ਜਵਾਬੀ ਕਾਰਵਾਈ ਜਿਹੜੀ ਹੈ ਪਟਿਆਲਾ ਪੁਲਿਸ ਨੇ ਇਹਦੇ ਤੇ ਕੀਤੀ ਹੈ। ਮੌਕੇ ਦੀਆਂ ਤਾਜ਼ੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ INDIA NEWS ਦੇ ਉੱਤੇ ਅਸੀਂ ਤੁਹਾਨੂੰ ਬਾਰ-ਬਾਰ ਦਰਸ਼ਕਾਂ ਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਪਟਿਆਲਾ ਪੁਲਿਸ ਨੇ ਇੱਕ ਗੈਂਗਸਟਰ ਨਾਲ।
15 ਹੋਰ ਮੁਕੱਦਮੇ ਨੇ ਜਿਹੜੇ ਲੁੱਟਾਂ ਖੋਹਾਂ ਦੇ, ਕਤਲ ਦੇ, ਰਾਡਾਂ ਦੇ, ਜਿਨ੍ਹਾਂ ਦੇ ਵਿੱਚ ਇਹ ਵਾਂਟਡ।
ਸੋ ਇਹ ਤਸਵੀਰਾਂ
ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਇਹ ਹੈ।
ਰਾਜੀਵ ਰਾਜਾ ਜਿਹੜਾ ਗੈਂਗ ਹੈ ਉਹਦੇ ਨਾਲ ਜਿਹੜਾ ਇਹ ਸੰਬੰਧ ਰੱਖਦਾ ਸੀਗਾ ਔਰ
ਮਾੜੀ ਘਟਨਾ ਨੂੰ ਇਹ ਅੰਜਾਮ ਦਿੰਦੇ।
ਪਟਿਆਲਾ ਦੇ ਮਥੁਰਾ ਕਲੋਨੀ ਦਾ ਰਹਿਣ ਵਾਲਾ ਗੈਂਗਸਟਰ ਸੀਗਾ।
ਕੀਤੀ ਜਾਵੇ ਕਿੰਨੀਆਂ ਕੁ ਗੋਲੀਆਂ ਜਿਹੜੀਆਂ ਚੱਲੀਆਂ ਨੇ, ਮੁਲਾਜ਼ਮ ਦੇ ਵੀ ਕੁਝ ਲੱਗੀਆਂ ਨੇ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਜੀ ਫਾਇਰਿੰਗ ਹੋਈ ਹੈ, ਕਿੰਨੀਆਂ ਕੁ ਫਾਇਰਿੰਗ ਹੋਈ ਹੈ?
ਇਹਨੂੰ ਜਦੋਂ ਇੰਟਰਸੈਪਟ ਕੀਤਾ ਗਿਆ, ਟਾਈਮ ਆਪਸ਼ਨ ਦਿੱਤੀ ਕਿ ਉੱਥੋਂ ਸਰੈਂਡਰ ਕਰੇ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕੀਤੀ। ਤਿੰਨ ਚਾਰ ਫਾਇਰ ਇਹਨੇ ਕੀਤੇ।
ਇਹ ਮੋਟਰਸਾਈਕਲ ਤੇ ਸੀ।
ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤਾ, ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ।
ਚੌਰੇ ਵੱਲ ਇਹ ਰਸਤਾ ਜਾਂਦਾ ਹੈਗਾ।
ਸੋ ਬਾਹਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ, ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹਨ ਉਹ ਦਿਖਾਈਆਂ ਜਾ ਰਹੀਆਂ ਕਿ ਕਿਸ ਤਰ੍ਹਾਂ ਜਿਹੜਾ ਪਟਿਆਲਾ ਪੁਲਿਸ ਨਾਲ ਇੱਕ ਨਾਮੀ ਗੈਂਗਸਟਰ
ਭੋਲੇ ਦੇ ਨਾਲ ਜੁੜਦਾ ਹੈਗਾ ਔਰ ਇਸ ਵੇਲੇ ਇਹ ਉਹ ਦੇਸੀ ਪਿਸਤਲ ਤੁਸੀਂ ਦੇਖ ਪਾ ਰਹੇ ਹੋ ਜੋ ਭੋਲੇ ਦੇ ਵੱਲੋਂ, ਕਿਉਂਕਿ ਜਦੋਂ ਪੁਲਿਸ ਦੇ ਉੱਪਰ ਫਾਇਰ ਕੀਤਾ ਗਿਆ ਤਾਂ ਜਵਾਬੀ ਤੌਰ ਦੇ ਉੱਪਰ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਵਿੱਚ ਜਿਹੜਾ ਪੁਨੀਤ ਭੋਲੇ ਦੇ ਪੈਰਾਂ ਤੇ ਗੋਲੀ ਲੱਗੀ ਹੈਗੀ ਆ ਔਰ ਇਸ ਵੇਲੇ
ਇਹਦੇ ਵਿੱਚ ਦੋ ਮੈਂ ਦੇਣਾ ਚਾਹਨਾ। ਫਸਟ ਮੈਸੇਜ ਫਾਰ ਪਟਿਆਲਾ ਰੈਜ਼ੀਡੈਂਟ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸੁਚੇਤ ਹੈ, ਪ੍ਰੋਐਕਟਿਵ ਹੈ to ensure safety security of Patiala residents.
ਜਿਨ੍ਹਾਂ
Second message ਇਹ ਹੈ ਕਿ as per the directions of CM Punjab, DGP Punjab, DIG Patiala range, ਸਾਡੀ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ, ਸਤਰਕ ਹੈ ਤੇ ਜ਼ੀਰੋ ਟੋਲਰੈਂਸ ਹੈ ਅਗੇਂਸਟ ਕ੍ਰਿਮੀਨਲ ਐਲੀਮੈਂਟਸ ਜਿਹੜੇ ਬਦਮਾਸ਼ੀ ਕਰਦੇ ਆ ਜਾਂ ਗੈਂਗਸਟਰਵਾਦ ਨੂੰ ਪ੍ਰਮੋਟ ਕਰਦੇ ਆ, ਉਹਨਾਂ ਦੇ ਖਿਲਾਫ ਸਖਤੀ ਸਾਡੀ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਤਰੀਕੇ ਦੇ ਨਾਲ ਹੋਇਆ। ਇਹ ਤਸਵੀਰ ਹੈ ਜਦੋਂ police ਮੌਕੇ ਤੇ ਪਹੁੰਚੀ ਹੈ ਔਰ ਇਸ ਵੇਲੇ ਜਿਹੜਾ ਲਗਾਤਾਰ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ, ਕਿਉਂਕਿ ਸੀਆਈਏ ਪਟਿਆਲਾ ਦੀ ਟੀਮ ਅਤੇ ਜਿਹੜੀ ਸੀਆਈਏ ਪਟਿਆਲਾ ਅਤੇ ਕੋਤਵਾਲੀ ਪਟਿਆਲਾ ਦੀ ਜਿਹੜੀ ਟੀਮ ਹੈ ਜੋ ਲਗਾਤਾਰ ਭੋਲੇ ਦਾ ਜਿਹੜਾ ਪਿੱਛਾ ਕਰ ਰਹੀ ਸੀ ਜਦੋਂ
ਸੋ ਇਸ ਵਕਤ ਸਾਡੇ ਨਾਲ ਜਿਹੜਾ ਐਸਪੀਡੀ ਯੋਗੇਸ਼ ਸ਼ਰਮਾ ਜੀ ਜਿਹੜਾ ਹੈ ਉਹ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ।
ਲੋਗੋ ਜਾ ਕੇ ਉੱਪਰ ਲਾ ਯਾਰ ਸੰਦੀਪ
ਸੰਦੀਪ ਫੜੀ ਲੋਗੋ।
ਭਾਈ, ਲੋਗੋ ਉੱਪਰ ਲਾ ਹੁਣ
ਸਰ, ਦੱਸ ਦਿਓ ਜੀ ਕਿ ਕਿਹੜਾ ਗੈਂਗਸਟਰ ਸੀ, ਕੀ ਨਾਮ ਸੀਗਾ ਉਸਦਾ?
ਭਾਈ, ਲੋਗੋ ਥੱਲੇ ਰੱਖੋ ਨਾ, ਮੈਂ ਨਾ ਵੀਡੀਓ ਬਣਾਉਂਦਾ ਕਿਤੇ ਵਿੱਚੋਂ। ਭਾਈ ਦੱਸੋ ਯਾਰ।
ਇਹ ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ,
ਹੱਥ ਆ ਵਿੱਚ ਭਾਈ ਤੁਹਾਡਾ,
ਓ ਯਾਰ
ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ।
ਹੱਥ ਆ ਰਿਹਾ ਤੁਹਾਡਾ, ਪਿੱਛੇ ਕਰੋ ਫਿਰ।
ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ। ਇਹ ਸਾਨੂੰ ਮਰਡਰ ਕੇਸ ਦੇ ਵਿੱਚ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ, ਕੋਤਵਾਲੀ ਪਟਿਆਲਾ ਦੇ ਵਿੱਚ, ਉਹਦੇ ਵਿੱਚ ਵਾਂਟਡ ਸੀਗਾ। ਇਸ ਤੋਂ ਇਲਾਵਾ 15 ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੋਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ।
ਓਕੇ ਵੀਰੇ, ਓਕੇ।
ਤਾਂ ਡੈਸਪਰੇਟ ਕ੍ਰਿਮੀਨਲ ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਪਟਿਆਲਾ ਕੋਤਵਾਲੀ ਪਟਿਆਲਾ ਦੀ team, SHO Harjinder Singh, CIA Patiala inspector Saminder Singh ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ। ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ CM Punjab, DGP Punjab, DIG Patiala range ਤੇ ਐਸਐਸਪੀ ਪਟਿਆਲਾ ਦੀ ਕਮਾਂਡ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. Second message stern warning ਹੈਗੀ ਆ ਅਗੇਂਸਟ ਗੈਂਗਸਟਰਸ ਕ੍ਰਿਮੀਨਲ ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ, ਤੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇੰਡਲਜ ਹੋਏਗਾ, ਕਰੇਗਾ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਹਦੇ ਨਾਲ ਸਖਤੀ ਨਾਲ ਡੀਲ ਕੀਤਾ ਜਾਏਗਾ।
ਇਹਦੇ ਉੱਤੇ ਕਿੰਨੇ ਮਾਮਲੇ ਦਰਜ ਸੀ ਟੋਟਲ?
15, ਟੋਟਲ 15 ਮੁਕੱਦਮੇ।
ਤੇ ਫਾਇਰ ਕਿੰਨੇ ਹੋਏ ਸਰ ਇਹਦੇ ਉੱਤੇ?
ਤਿੰਨ ਤਿੰਨ ਫਾਇਰ ਇਹਦੇ ਵੱਲੋਂ ਕੀਤੇ ਗਏ ਆ, ਤਿੰਨ ਚਾਰ ਫਾਇਰ ਜਿਹੜੇ ਹੈਗੇ ਪੁਲਿਸ ਪਾਰਟੀ ਨੇ ਕੀਤੇ।
ਇਹਨੂੰ ਕਿੰਨੀਆਂ ਗੋਲੀਆਂ ਲੱਗੀਆਂ ਸੀ?
ਇਹ ਬੁਲੇਟ ਇੰਜਰੀਜ਼ ਇਹਦੇ ਦੋਨੋਂ ਲੈਗਸ ਤੇ ਇੰਜਰੀਜ਼ ਹੋਈਆਂ। ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ।
ਇਹ ਇਕੱਲਾ ਸੀ ਸਰ?
ਇਹ ਇਕੱਲਾ ਸੀ।
ਐਸਪੀ ਸਾਹਿਬ, ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲੀਡ ਸੀਗੀ?
ਇਹਦੇ ਤੇ ਐਕਚੁਅਲੀ 15 ਮੁਕੱਦਮੇ ਦਰਜ ਨੇ। ਜ਼ਿਆਦਾਤਰ ਜਿਹੜੇ ਮੁਕੱਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ, ਜਿਵੇਂ ਕਿ ਅਟੈਂਪਟ ਟੂ ਮਰਡਰ, ਮਰਡਰ। ਮੋਹਾਲੀ ਦੇ ਵਿੱਚ ਇੱਕ ਚੋਪਿੰਗ, ਫਿੰਗਰ ਚੌਪ ਕਰਨ ਵਾਲਾ ਇੱਕ ਮਾਮਲਾ ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਅਕਿਊਜ਼ ਸੀ। ਉਹਦੇ ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦਰਜ ਸੀਗੇ।
ਇੱਕ ਕਹਿੰਦੇ ਸੀਗਾ ਜੀ, ਇਸ ਦਾ ਕੋਈ ਹੈ ਸੀ?
ਰਹਿਣ ਵਾਲਾ ਕਿੱਥੇ ਦਾ ਜੀ ਇਹ?
ਆਰਮਸ ਐਕਟ ਦੇ ਵੀ ਮੁਕੱਦਮੇ ਇਹਦੇ ਤੇ ਦਰਜ ਹੈਗੇ ਆ। ਬਾਕੀ ਇਹਨੂੰ ਫਰਦਰ ਜਦੋਂ ਅਸੀਂ ਪੁੱਛਗਿੱਛ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਆਪਾਂ ਕੀ?
ਇਹ ਇਨਪੁਟ ਸੀਗੀਆਂ ਕਿ ਇਹ ਪਟਿਆਲਾ ਦੇ ਵਿੱਚ ਦੁਬਾਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ। ਉਹ ਇਨਪੁਟਸ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅੱਜ ਇਨਫੋਰਮੇਸ਼ਨ ਆਈ ਫਰਦਰ ਕਿ ਇਹ ਇਸ ਏਰੀਆ ਦੇ ਵਿੱਚ ਇਹਦੀ ਮੂਵਮੈਂਟ ਹੈ। ਅਕੋਰਡਿੰਗਲੀ ਇਹਨਾਂ ਨੇ ਇਹਨੂੰ ਇੰਟਰਸੈਪਟ।
ਕਿਹੜੇ ਗਰੁੱਪ ਨਾਲ ਸਰ ਸੰਪਰਕ?
ਰਾਜੀਵ ਰਾਜਾ ਗੈਂਗ ਨਾਲ ਇਹ ਐਸੋਸੀਏਟਡ ਹੈ।
ਰਹਿਣ ਵਾਲਾ ਕਿੱਥੇ ਦਾ ਸਰ?
ਬਰਾਮਦ ਹੋਏ?
32 ਬੋਰ ਦਾ ਪਿਸਟਲ ਹੈ ਜੋ ਦੇਸੀ ਜਾਪਦਾ ਹੈ ਉਹ।
ਸਰ, ਜਿਹੜੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਸੀਗੀਆਂ, ਕਿ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੂੰ ਕੋਈ ਫੱਟੜ ਜਾਂ ਕੋਈ ਇਸ ਤਰੀਕੇ ਦਾ ਕੋਈ ਨੁਕਸਾਨ?
ਨਹੀਂ, ਟੀਮਾਂ ਬਿਲਕੁਲ ਸੇਫ ਨੇ। ਬੜਾ ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਜਿਹੜਾ ਇਨਸੀਡੈਂਟ ਹੈ ਉਹਨੂੰ ਤਰੀਕੇ ਨਾਲ ਅੰਜਾਮ ਦਿੱਤਾ ਹੈ।
ਸਰ, ਰਹਿਣ ਵਾਲਾ ਕਿੱਥੇ ਦਾ ਸੀਗਾ ਜੀ?
ਇਹ ਮਥੁਰਾ ਕਲੋਨੀ ਦਾ ਰਹਿਣ ਵਾਲਾ, ਪਟਿਆਲਾ ਦਾ।
ਠੀਕ ਸਰ। ਸੋ ਇਹ ਸਨ ਐਸਪੀਡੀ ਪਟਿਆਲਾ ਯੋਗੇਸ਼ ਸ਼ਰਮਾ, ਜਿਨ੍ਹਾਂ ਨੇ ਜਿਹੜਾ ਹੈ ਜਾਣਕਾਰੀ ਜਿਹੜੀ ਹੈਗੀ ਆ ਉਹ ਸਾਂਝੀ ਕੀਤੀ ਹੈ ਵੀ ਪਹਿਲਾਂ ਵੀ ਇਸ ਤੇ ਜਿਹੜਾ ਹੈਗਾ 15 ਜਿਹੜੇ ਮੁਕੱਦਮੇ ਹੈਗੇ ਉਹ ਜਿਹੜੇ ਹੈਗੇ ਉਹ ਇਸ ਤੇ ਨੋਟ ਹੈਗੇ ਨੇ ਔਰ ਪੁਲਿਸ ਪਾਰਟੀ ਨਾਲ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਹੈਗਾ ਇਸਨੇ ਫਾਇਰਿੰਗ ਕੀਤੀ, ਜਿਹਦੇ ਤੇ ਜਵਾਬੀ ਫਾਇਰਿੰਗ ਜਿਹੜੀ ਹੈ ਉਹ ਪੰਜਾਬ ਪੁਲਿਸ ਵੱਲੋਂ ਕੀਤੇ ਗਏ। ਤਿੰਨ ਫਾਇਰ ਇਸ ਦੇ ਉੱਤੇ ਜਿਹੜੇ ਹੈਗੇ ਆ ਉਹ ਕੀਤੇ ਗਏ ਹੈਗੇ ਆ, ਜਿਹਦੇ ਇਹਦੇ ਲੱਤ ਦੇ ਵਿੱਚ ਜਿਹੜੀ ਹੈ ਗੋਲੀ ਲੱਗਣ ਕਰਕੇ ਜ਼ਖਮੀ ਹੋਇਆ, ਜਿਹੜਾ ਪਟਿਆਲਾ ਦੇ ਜਿੰਦਰਾ ਹਸਪੀਟਲ ਦੇ ਵਿੱਚ ਜਿਹੜਾ ਜ਼ੀਰੇ ਇਲਾਜ ਹੈ। ਉਸ ਤੋਂ ਬਾਅਦ ਜਿਹੜਾ ਐਸਪੀਡੀ ਦਾ ਇਹ ਵੀ ਕਹਿਣਾ ਹੈਗਾ ਵੀ ਉਹਦੇ ਇਲਾਜ ਤੋਂ ਬਾਅਦ ਜਿਹੜਾ ਉਸ ਤੋਂ ਹੋਰ ਵੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ। ਲਗਾਤਾਰ ਇਸ ਜਿਹੜਾ ਗੈਂਗਸਟਰ ਸੀਗਾ ਲਗਾਤਾਰ ਕਈ ਵਾਰਦਾਤਾਂ ਨੂੰ ਜਿਹੜਾ ਅੰਜਾਮ ਦੇ ਚੁੱਕਾ ਸੀ। ਅੱਜ ਕਿਸੇ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਨੇ ਜਦ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਤਾਂ ਇਸ ਨੇ ਜਵਾਬੀ ਜਿਹੜਾ ਇਸ ਨੇ ਫਾਇਰਿੰਗ ਜਿਹੜੀ ਹੈ ਪਟਿਆਲਾ ਪੁਲਿਸ ਦੇ ਉੱਤੇ ਜਿਹੜੀ ਹੈ ਕਰਨੀ ਸ਼ੁਰੂ ਕਰਤੀ, ਜਿਹਦੀ ਜਵਾਬੀ ਕਾਰਵਾਈ ਜਿਹੜੀ ਹੈ ਪਟਿਆਲਾ ਪੁਲਿਸ ਨੇ ਜਦ ਕੀਤੀ ਤਾਂ ਉਹਦੇ ਲੱਤ ਦੇ ਵਿੱਚ ਜਿਹੜੀ ਹੈ ਗੋਲੀ ਲੱਗਣ ਕਰਕੇ ਜ਼ਖਮੀ ਹੋਇਆ। ਅਸੀਂ ਇੱਕ ਵਾਰੀ ਤਸਵੀਰਾਂ ਫੇਰ ਦਿਖਾ ਦਿੰਦੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸ ਮੋਟਰਸਾਈਕਲ ਤੇ ਜਿਹੜਾ ਹੈ ਇਹ ਗੈਂਗਸਟਰ ਜਿਹੜਾ ਸੀਗਾ ਭੱਜਣ ਦੀ ਫਿਰਾਕ ਦੇ ਵਿੱਚ ਸੀਗਾ, ਲੇਕਿਨ ਪਟਿਆਲਾ ਪੁਲਿਸ ਦੀ ਮੁਸਤੈਦੀ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਗੈਂਗਸਟਰ ਹੈ ਉਹ ਅੱਜ ਫੜਿਆ ਗਿਆ, ਜਿਹਨੇ ਪਹਿਲਾਂ ਵੀ ਕਈ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ, ਜਿਸ ਤਰ੍ਹਾਂ ਕਿ ਐਸਪੀਡੀ ਯੋਗੇਸ਼ ਸ਼ਰਮਾ ਜੀ ਨੇ ਦੱਸਿਆ। ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ ਦਰਸ਼ਕਾਂ ਨੂੰ ਕਿਸ ਤਰ੍ਹਾਂ ਦੇਖੋ ਇੱਕ ਬੁਲਟ ਜਿਹੜੀ ਹੈਗੀ ਆ ਉਹ ਵੀ ਗਿਰੀ ਹੋਈ ਹੈਗੀ ਹੈ। ਬਿਲਕੁਲ ਇਹ ਬੁਲਟ ਜਿਹੜੀ ਹੈ ਕੋਈ ਦੇਸੀ ਜਿਹੜਾ ਪਿਸਟਲ ਹੈਗਾ ਦੇਸੀ ਜਿਹੜਾ ਪਿਸਟਲ ਹੈਗਾ, ਉਹ ਵੀ ਤੁਸੀਂ ਮੌਕੇ ਵਾਰਦਾਤ ਤੇ ਜਿਹੜਾ ਹੈ ਦੇਖ ਸਕਦੇ ਹੋ। ਪਟਿਆਲਾ ਤੋਂ ਦੋ ਹੋਰ ਜਿਹੜਾ ਹੈ ਖੋਲ ਜਿਹੜਾ ਹੈਗਾ, ਉਹ ਵੀ ਜਿਹੜਾ ਹੈ ਉਰੇ ਪਿਆ। ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਵਕਤ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ। ਸੋ ਮੌਕੇ ਤੇ ਹੋਰ ਵੀ ਨਜ਼ਰ ਬਣਾਈ ਰੱਖੇਗੀ। ਪਟਿਆਲਾ ਤੋਂ ਹਰਿੰਦਰਪਾਲ ਸਿੰਘ, India news.
ਭੇਟਾ ਫਿਲਹਾਲ ਇਸ ਸਮੇਂ ਪੁਲਿਸ ਟੀਮਾਂ ਮੌਜੂਦ ਨੇ, ਗੱਲਬਾਤ ਉਹਨਾਂ ਨਾਲ।